ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਨੈਕ ਹੰਪ ਦੀਆਂ ਕਸਰਤਾਂ। ਤੁਸੀਂ ਦੇਖਿਆ ਹੋਣਾ ਜ਼ਿਆਦਾਤਰ ਔਰਤਾਂ ਦੇ ਵਿੱਚ ਇਸ ਜਗ੍ਹਾ ਤੇ ਨੈਕ ਹੰਪ ਬਣ ਜਾਂਦਾ ਹੈ, ਜੋ ਆਪਣਾ ਇੱਥੇ ਮਾਸ ਦੀ ਚਰਬੀ ਜਮ੍ਹਾਂ ਹੋ ਜਾਂਦੀ ਹੈ ਔਰ ਆਪਣਾ ਪੋਸਚਰ ਬਹੁਤ ਬੁਰਾ ਲੱਗਦਾ ਹੈ ਜਦੋਂ ਆਪਾਂ ਕਿਤੇ ਵੀ ਜਾਂਦੇ ਹਾਂ ਜਾਂ ਆਉਂਦੇ ਹਾਂ, ਜਾਂ ਵੈਸੇ ਹੀ ਆਪਣੇ ਆਪ ਨੂੰ ਦੇਖਣ ਨੂੰ ਬਹੁਤ ਬੁਰਾ ਮਹਿਸੂਸ ਹੁੰਦਾ ਹੈ। ਔਰ ਕਈ ਵਾਰ ਤਾਂ ਇੱਥੋਂ ਤੱਕ ਨੌਬਤ ਆ ਜਾਂਦੀ ਹੈ ਇਸ ਜਗ੍ਹਾ ਤੇ ਨੈਕ ਹੰਪ ਤੇ ਦਰਦ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਦਾ ਕਾਰਨ ਕੀ ਹੈ? ਸਭ ਤੋਂ ਪਹਿਲਾ ਕਾਰਨ ਆਪਣਾ ਪੂਅਰ ਪੋਸਚਰ, ਆਪਣਾ ਬੈਠਣ ਦਾ, ਖੜਨ ਦਾ, ਤੁਰਨ ਦਾ, ਸੌਣ ਦਾ ਗਲਤ ਤਰੀਕਾ। ਦੂਸਰੇ ਨੰਬਰ ਤੇ ਆ ਜਾਂਦੀ ਹੈ ਪ੍ਰੈਗਨੈਂਸੀ। ਪ੍ਰੈਗਨੈਂਸੀ ਦੇ ਦੌਰਾਨ ਆਪਣਾ ਪੋਸਚਰ ਗਲਤ ਹੋ ਜਾਂਦਾ, ਉਸ ਟਾਈਮ ਔਰਤਾਂ ਦੇ ਵਿੱਚ ਇਹ ਜ਼ਿਆਦਾਤਰ ਪਾਇਆ ਜਾਂਦਾ ਹੈ। ਤੀਸਰੇ ਨੰਬਰ ਤੇ ਆ ਜਾਂਦੀ ਹੈ ਹੈਰੀਡਿਟਰੀ, ਮੀਨਸ ਪਿੱਛੋਂ ਹੀ ਇਹ ਚੱਲਦਾ ਆਉਂਦਾ, ਆਪਣਾ ਜੋ ਜੈਨੇਟਿਕ ਪੋਸਚਰ ਹੈ ਉਹੀ ਰੋਂਗ ਹੁੰਦਾ। ਸੋ ਇਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ, ਕਿਹੜੀਆਂ ਕਸਰਤਾਂ ਕਰੀਏ ਕਿ ਆਪਣਾ ਨੈਕ ਹੰਪ ਹੈ ਉਹ ਬਿਲਕੁਲ ਆਪਣਾ ਨਾਰਮਲ ਹੋ ਜਾਵੇ। ਸੋ ਵੀਡੀਓ ਦੇ ਐਂਡ ਤੱਕ ਤੁਸੀਂ ਬਣੇ ਰਹੋ। ਜ਼ਿਆਦਾਤਰ ਇਹ ਔਰਤਾਂ ਦੇ ਵਿੱਚ ਪਾਇਆ ਜਾਂਦਾ ਹੈ ਔਰ ਇਸ ਦੇ ਲਈ ਬੜੀਆਂ ਆਸਾਨ ਕਸਰਤਾਂ ਨੇ ਤੁਸੀਂ ਘਰ ਦੇ ਵਿੱਚ ਕਰਨੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਔਰ ਅਸੀਂ ਹਰ ਸ਼ੁੱਕਰਵਾਰ ਨੂੰ ਸ਼ਾਮ ਨੂੰ ਪੰਜ ਤੋਂ ਛੇ ਦੇ ਵਿੱਚ ਵਿੱਚ ਇੰਸਟਾਗ੍ਰਾਮ ਪੇਜ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਤੇ ਲਾਈਵ ਹੁੰਦੇ ਹਾਂ, ਜਿੱਥੇ ਸਾਰੇ ਸਵਾਲਾਂ ਦਾ ਜਵਾਬ ਦਿੰਦੇ ਹਾਂ। ਸੋ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕਰਨ ਲੱਗੇ ਹਾਂ। ਆਪਾਂ ਨੂੰ ਇੱਕ ਟੈਨਿਸ ਦੀ ਬਾਲ ਜਾਂ ਰਬੜ ਦੀ ਬਾਲ ਚਾਹੀਦੀ ਹੈ ਔਰ ਇਸ ਨੂੰ ਆਪਾਂ ਹਾਰਡ ਜਗ੍ਹਾ ਤੇ ਕਰਨਾ, ਜਿਵੇਂ ਹਾਰਡ ਸਰਫੇਸ ਹੈ, ਬੈੱਡ ਤੇ ਨਹੀਂ ਹੋ ਪਾਏਗੀ, ਤਖਤ ਪੋਸ਼ ਤੇ ਵੀ ਕਰ ਸਕਦੇ ਹੋ ਜਾਂ ਫਿਰ ਤੁਸੀਂ ਨੀਚੇ ਲੇਟ ਕੇ ਵੀ ਮੈਟ ਵਿਛਾ ਕੇ ਕਰ ਸਕਦੇ ਹੋ। ਇਸ ਬਾਲ ਨੂੰ ਜਿੱਥੇ ਆਪਣੇ ਨੈਕ ਹੰਪ ਬਣਿਆ ਹੈ ਉੱਥੇ ਆਪਾਂ ਇਸ ਨੂੰ ਰੱਖ ਲੈਣਾ ਹੈ ਔਰ ਇੱਕ ਮਿੰਟ ਲਈ ਉਸ ਦੇ ਉੱਪਰ ਆਪਾਂ ਲੇਟ ਜਾਣਾ ਹੈ। ਦੇਖੋ ਧਿਆਨ ਨਾਲ, ਬਾਲ ਨੂੰ ਆਪਾਂ ਜਿੱਥੇ ਨੈਕ ਹੰਪ ਹੈ ਉੱਥੇ ਰੱਖ ਲਿਆ ਔਰ ਇੱਦਾਂ ਲੇਟ ਕੇ ਆਰਾਮ ਨਾਲ, ਔਰ ਦੋਨੋਂ ਬਾਹਾਂ ਆਪਣੇ ਤੁਸੀਂ ਰਿਲੈਕਸ ਕਰ ਦੇਣੀਆਂ ਨੇ। ਇੱਦਾਂ ਤੁਸੀਂ ਸੱਠ ਸੈਕਿੰਡ ਲਈ ਜਾਂ ਇੱਕ ਮਿੰਟ ਲਈ ਲੇਟੇ ਰਹਿਣਾ ਹੈ ਔਰ ਜਦੋਂ ਇੱਕ ਮਿੰਟ ਹੋ ਗਿਆ ਫਿਰ ਤੁਸੀਂ ਬਾਲ ਚੱਕ ਦੇਣੀ ਹੈ ਔਰ ਬਿਲਕੁਲ ਸਿੱਧੇ ਲੇਟ ਜਾਣਾ ਹੈ।
ਫਿਰ ਕੁਝ ਸੈਕਿੰਡ ਆਰਾਮ ਕਰਨ ਤੋਂ ਬਾਅਦ ਫਿਰ ਤੁਸੀਂ ਬਾਲ ਨੂੰ ਜਿੱਥੇ ਨੈਕ ਹੰਪ ਹੈ ਉੱਥੇ ਰੱਖ ਦੇਣਾ ਹੈ ਔਰ ਇੱਦਾਂ ਲੇਟ ਜਾਣਾ ਹੈ। ਫਿਰ ਤੁਸੀਂ ਇੱਕ ਮਿੰਟ ਜਾਂ ਸੱਠ ਸਕਿੰਟ ਲਈ ਲੇਟੇ ਰਹਿਣਾ ਹੈ ਔਰ ਤੁਸੀਂ ਦੇਖੋਗੇ ਤੁਹਾਡੇ ਜੋ ਨੈਕ ਦੇ ਰਾਊਂਡ ਮਸਲਸ ਨੇ ਉਹ ਰਿਲੈਕਸ ਹੋਣਾ ਸਟਾਰਟ ਹੋ ਜਾਣਗੇ। ਸਭ ਤੋਂ ਵਧੀਆ ਕਸਰਤ ਹੈ ਇਹ। ਇਸ ਨਾਲ ਕਰਨ ਨਾਲ ਜੋ ਆਪਣੀ ਮੋਬਿਲਾਈਜੇਸ਼ਨ ਹੁੰਦੀ ਹੈ, ਜਿਸ ਕਰਕੇ ਆਪਣੀ ਜੋ ਨੈਕ ਹੰਪ ਹੈ ਉਹ ਸਿੱਧਾ ਹੋਣਾ ਸ਼ੁਰੂ ਹੋਣਾ ਹੋ ਜਾਂਦਾ ਹੈ। ਨੈਕ ਹੰਪ ਹੈ ਜੋ ਸਿੱਧਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਹੋ ਗਈ ਤੁਹਾਡੀ ਨੰਬਰ ਵਨ ਐਕਸਰਸਾਈਜ਼, ਜਿਸ ਨੂੰ ਕਿਹਾ ਜਾਂਦਾ ਹੈ ਬਾਲ ਪਲੇਸਮੈਂਟ। ਫਿਰ ਆਪਾਂ ਬਾਲ ਨੂੰ ਚੱਕ ਦੇਣਾ ਹੈ। ਇਸ ਦੇ ਤੁਸੀਂ ਤਿੰਨ ਵਾਰੀ ਕਰਨਾ ਹੈ। ਇਹ ਹੋ ਗਈ ਨੰਬਰ ਵਨ। ਹੁਣ ਸੈਕਿੰਡ ਐਕਸਰਸਾਈਜ਼ ਦੀ ਗੱਲ ਕਰਨ ਲੱਗੇ ਹਾਂ। ਇਹ ਹੈਗੀ ਚਿਨ ਟੱਕ। ਸਿੱਧੇ ਲੇਟ ਜਾਓਗੇ, ਇੱਕ ਆਪਣਾ ਹੱਥ ਹੈ ਜੋ ਠੋਡੀ ਤੇ ਰੱਖ ਲਓਗੇ ਔਰ ਚਿੰਨ ਨੂੰ ਟੱਕ ਕਰ ਦੋਗੇ ਇੱਦਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ ਪੰਦਰਾਂ ਸੈਕਿੰਡ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਪੰਦਰਾਂ, then relax. ਫਿਰ ਆਪਾਂ ਇੱਥੇ ਠੋਡੀ ਤੇ ਉਂਗਲ ਰੱਖਾਂਗੇ ਔਰ ਚਿੰਨ ਨੂੰ ਟੱਕ ਕਰ ਦਾਂਗੇ। ਇੱਥੇ ਫਿਰ ਆਪਾਂ ਹੋਲਡ ਕਰਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਫਿਰ ਟੱਕ ਕਰ ਦਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ। ਇਸ ਨੂੰ ਕਹਿੰਦੇ ਨੇ ਹਾਫ ਕੋਬਰਾ। ਔਰ ਇਸ ਦੀਆਂ ਤੁਸੀਂ ਛੇ ਰੈਪੀਟੀਸ਼ਨਸ ਤੋਂ ਸ਼ੁਰੂ ਕਰਾਂਗੇ, then ਛੇ ਤੋਂ ਅੱਠ, ਅੱਠ ਤੋਂ ਦਸ ਕਰ ਦੇਣੀਆਂ ਨੇ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਨੰਬਰ ਥਰਡ। ਹੁਣ ਫੋਰਥ ਐਕਸਰਸਾਈਜ਼ ਦੀ ਗੱਲ ਕਰਨ ਲੱਗੇ ਹਾਂ। ਇਸ ਦੇ ਵਿੱਚ ਤੁਹਾਨੂੰ ਕੀ ਹੈ, ਆਪਾਂ ਨੂੰ ਇੱਕ ਫੋਮ ਰੋਲਰ ਚਾਹੀਦਾ ਹੋਏਗਾ। ਤੁਹਾਡੇ ਕੋਲ ਫੋਮ ਰੋਲਰ ਨਹੀਂ ਹੈ, ਤੁਸੀਂ ਦੋ ਤਿੰਨ ਤੌਲੀਏ ਇਕੱਠੇ ਕਰਕੇ ਇਸ ਜਗ੍ਹਾ ਤੇ ਇੱਦਾਂ ਰੱਖ ਲੈਣੇ ਨੇ ਔਰ ਇਸ ਦੇ ਉੱਪਰ ਤੁਸੀਂ ਆਪਣੀ ਜਿੱਥੇ ਆਪਣੀ ਨੈਕ ਹੰਪ ਹੈ ਉਸ ਦੇ ਉੱਪਰ ਇੱਦਾਂ ਗਰਦਨ ਨੀਚੇ ਲਟਾ ਦੇਣੀ ਹੈ ਔਰ ਇੱਦਾਂ ਤੁਸੀਂ ਇੱਥੇ ਸੱਠ ਸੈਕਿੰਡ ਲੇਟੇ ਰਹਿਣਾ ਹੈ। ਔਰ then ਜਦੋਂ ਸੱਠ ਸੈਕਿੰਡ ਹੋ ਗਏ ਫਿਰ ਤੁਸੀਂ ਉੱਠਣਾ ਹੈ ਔਰ ਇਸ ਨੂੰ ਤੁਸੀਂ ਸਾਈਡ ਤੇ ਕਰ ਦੇਣਾ ਹੈ, ਫਿਰ ਲੇਟ ਜਾਣਾ ਹੈ। ਦਸ ਪੰਦਰਾਂ ਸੈਕਿੰਡ ਆਰਾਮ ਕਰਕੇ ਫਿਰ ਤੁਸੀਂ ਫੋਮ ਰੋਲਰ ਨੂੰ ਜਿੱਥੇ ਨੈਕ ਹੰਪ ਆਪਣਾ ਹੈ ਉੱਥੇ ਰੱਖ ਕੇ ਫਿਰ ਇੱਦਾਂ ਲੇਟ ਜਾਣਾ ਹੈ। ਥੋੜ੍ਹਾ ਨੀਚੇ ਕਰਾਂਗੇ ਤਾਂ ਕਿ ਆਪਣੇ ਜੋ ਨੈਕ ਹੰਪ ਵਾਲਾ ਪਾਰਟ ਹੈ ਉੱਥੇ ਗਰਦਨ ਇੱਦਾਂ ਬਿਲਕੁਲ ਰਿਲੈਕਸ ਹੋ ਕੇ ਇੱਦਾਂ ਤੁਸੀਂ ਲੇਟ ਜਾਣਾ ਹੈ। ਇੱਥੇ ਤੁਸੀਂ ਸੱਠ ਸੈਕਿੰਡ ਹੋਲਡ ਕਰਾਂਗੇ ਔਰ then ਗਰਦਨ ਪਿੱਛੇ ਲਟਕੀ ਰਹੇਗੀ। ਇੱਥੇ ਤੁਸੀਂ ਸੱਠ ਸੈਕਿੰਡ ਹੋਲਡ ਕਰਕੇ ਜਦੋਂ ਸੱਠ ਸੈਕਿੰਡ ਹੋ ਗਏ ਫਿਰ ਕੱਢ ਦੇਣੀ ਹੈ। ਇਹ ਵੀ ਤੁਸੀਂ ਚਾਰ ਤੋਂ ਪੰਜ ਵਾਰੀ ਕਰਨੀ ਹੈ। ਇਹ ਵੀ ਮੋਬਿਲਾਈਜੇਸ਼ਨ ਦਾ ਹੀ ਪਾਰਟ ਹੈ। ਔਰ then ਉਸ ਤੋਂ ਬਾਅਦ ਹੁਣ ਆਪਾਂ ਐਕਸਰਸਾਈਜ਼ ਨੰਬਰ ਫਿਫਥ ਕਰਨ ਲੱਗੇ ਹਾਂ। ਫਿਫਥ ਐਕਸਰਸਾਈਜ਼ ਦੇ ਵਿੱਚ ਕੀ ਕਰਾਂਗੇ, ਆਪਾਂ ਦੋਨਾਂ ਦਰਵਾਜ਼ਿਆਂ ਦੇ ਵਿਚਾਲੇ ਆਪਣੀ ਜੋ ਨੈਕ ਹੰਪ ਹੈ ਉਸ ਨੂੰ ਸਟ੍ਰੈਚ ਕਰਾਂਗੇ। ਤੁਸੀਂ ਦੇਖੋ ਵੀ ਆਪਣੇ ਕੋਲ ਇੱਥੇ ਆਪਣਾ ਇਸ ਇੱਧਰ ਆਪਾਂ ਇਸ ਦੀਵਾਰ ਨੂੰ ਪਕੜ ਲਿਆ ਔਰ ਇੱਧਰ ਆਪਾਂ ਇਸ ਦੀਵਾਰ ਨੂੰ ਪਕੜ ਲਿਆ। ਦੇਖੋ ਤੁਸੀਂ ਧਿਆਨ ਨਾਲ, ਇੱਧਰ ਆਪਾਂ ਕਰਟਨ ਸਾਈਡ ਤੇ ਕਰ ਦਿੰਨੇ ਆ। ਦੇਖੋ ਤੁਸੀਂ ਇੱਧਰ ਆਹ ਦੀਵਾਰ ਨੂੰ ਪਕੜ ਲਿਆ, ਆਹ ਦੀਵਾਰ ਨੂੰ ਪਕੜ ਲਿਆ ਔਰ ਇੱਦਾਂ ਆਪਾਂ ਬਾਹਰ ਨੂੰ ਜਾਵਾਂਗੇ। ਤੁਸੀਂ ਦੇਖੋ ਵੀ ਇਸ ਜਗ੍ਹਾ ਤੇ ਨੈਕ ਹੰਪ ਜਿੱਥੇ ਆਪਣੇ ਬਣਦਾ ਉੱਥੇ ਆਪਣੇ ਸਟ੍ਰੈਚ ਫੀਲ ਹੋ ਰਿਹਾ ਔਰ then ਤੁਸੀਂ ਵਾਪਸ ਆਉਣਾ। ਦੁਬਾਰਾ ਦੇਖੋ, ਫਿਰ ਆਪਾਂ ਅੱਗੇ ਗਏ ਔਰ ਤੁਸੀਂ ਦੇਖੋ ਜੋ ਆਪਣੀ ਗਰਦਨ ਤੋਂ ਨੀਚੇ ਇਸ ਜਗ੍ਹਾ ਤੇ ਇੱਥੇ ਆਪਣੇ ਸਟ੍ਰੈਚ ਪੈ ਰਿਹਾ। ਇੱਥੇ ਆਪਾਂ ਦਸ second hold, one two three four five six seven eight nine ten, then relax, ਵਾਪਸ ਆ ਜਾਂਗੇ। ਫਿਰ ਆਪਾਂ ਸਟ੍ਰੈਚ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੇ ਤੁਸੀਂ ਛੇ ਤੋਂ ਸੱਤ ਰੈਪੀਟੀਸ਼ਨਸ ਲਾਉਣੀਆਂ। ਇਹ ਹੋ ਗਿਆ ਤੁਹਾਡਾ ਡੋਰਵੇ ਸਟ੍ਰੈਚ। ਹੁਣ ਆਪਾਂ ਨੈਕਸਟ ਐਕਸਰਸਾਈਜ਼ ਕਰਨ ਲੱਗੇ ਹਾਂ। ਇਦਾਂ ਕਰਕੇ ਸਟ੍ਰੈਚ ਕਰਾਂਗੇ, ਡੋਰਵੇ ਵਾਲਾ ਸਟ੍ਰੈਚ, ਬਿਲਕੁਲ ਬਾਡੀ ਬਾਹਰ ਆ ਜਾਏਗੀ, ਹੱਥ ਦੋਨੋਂ ਪਿੱਛੇ ਨੇ ਔਰ ਇਦਾਂ ਆਪਾਂ ਸਟ੍ਰੈਚ ਕਰਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਸ ਜਗ੍ਹਾ ਤੇ ਬੈਕ ਤੇ ਬਹੁਤ ਜ਼ਿਆਦਾ ਸਟ੍ਰੈਚ ਪਏਗਾ। ਸਭ ਤੋਂ ਵਧੀਆ ਐਕਸਰਸਾਈਜ਼ ਹੈ ਇਹ। ਹੁਣ ਅਗਲੀ ਐਕਸਰਸਾਈਜ਼ ਕਰਨ ਲੱਗੇ ਹਾਂ, ਆਜੋ। ਇੱਕ ਦੀਵਾਰ ਦੇ ਨਾਲ ਖੜ ਜਾਂਗੇ ਔਰ ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਵਾਈ। ਜੋ ਆਪਣਾ ਸਿਰ ਹੈ ਦੀਵਾਰ ਦੇ ਨਾਲ ਰਹੇਗਾ, ਦੋਨੋਂ ਜੋ ਪੈਰ ਨੇ ਉਹ ਵੀ ਅੱਡੀਆਂ ਤੱਕ ਆਪਣੇ ਦੀਵਾਰ ਦੇ ਨਾਲ ਟੱਚ ਚਾਹੀਦੀਆਂ ਨੇ। ਆਪਾਂ ਵਾਈ ਪੋਜੀਸ਼ਨ ਦੇ ਵਿੱਚ ਪੰਦਰਾਂ ਸੈਕਿੰਡ ਹੋਲਡ ਕਰਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਇਹ ਹੋ ਗਿਆ ਵਾਈ, A B C D ਵਾਲੀ ਵਾਈ ਹੋ ਗਈ। ਹੁਣ ਆਪਾਂ ਬਣਾਵਾਂਗੇ W।
ਦੇਖੋ ਤੁਸੀਂ ਡਬਲਯੂ ਬਣ ਗਿਆ, ਫਿਰ ਸਿਰ ਪਿੱਛੇ ਰਹੇਗਾ। ਇੱਥੇ ਆਪਾਂ ਪੰਦਰਾਂ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਹੁਣ ਆਪਾਂ ਟੀ ਬਣਾਵਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਹੁਣ ਆਪਾਂ ਐਲ ਬਣਾਵਾਂਗੇ, ਦੇਖੋ ਤੁਸੀਂ ਐਲ ਬਣ ਗਈ, ਬਿਲਕੁਲ ਐਲ ਬਣ ਗਈ, ਇਹ ਵਾਲੀ ਇਦਾਂ ਐਲ ਬਣ ਗਈ। ਔਰ ਇੱਥੇ ਤੁਸੀਂ ਪੰਦਰਾਂ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, then relax. ਇਹ ਤੁਸੀਂ ਸਭ ਤੋਂ ਪਹਿਲਾਂ Y W T L Y W T L ਬਣਾਈ ਔਰ ਇਸ ਦੇ ਤੁਸੀਂ ਚਾਰ ਸੈੱਟ ਲਾਉਣੇ ਨੇ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਧਿਆਨ ਨਾਲ ਕਰੋਗੇ, ਤੁਹਾਡਾ ਜੋ ਨੈਕ ਹੰਪ ਹੈ ਬਹੁਤ ਜਲਦੀ ਠੀਕ ਹੋਣ ਵਾਲਾ। ਹੁਣ ਤੁਹਾਨੂੰ ਦੱਸਣ ਲੱਗਿਆ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲਾਂ ਜਿੰਨੇ ਵੀ ਜੋ ਸਿਟਿੰਗ ਜੌਬ ਕਰਦੇ ਨੇ, ਕੋਈ ਵੀ ਉਹਨਾਂ ਦੀ ਅੱਠ ਘੰਟੇ ਦੀ ਡਿਊਟੀ ਆ, ਤਾਂ ਹਰ ਇੱਕ ਘੰਟੇ ਬਾਅਦ ਉੱਠਣਾ। ਉੱਠ ਕੇ ਤੁਸੀਂ ਆਪਣੇ ਜੋ ਨੈਕ ਦੇ ਮਸਲਸ ਨੇ, ਅਪਰ ਟ੍ਰੈਪੀਜ਼ੀਅਸ, ਇਦਾਂ ਇਸ ਨੂੰ ਸਟ੍ਰੈਚ ਕੀਤਾ, ਦਸ ਸੈਕਿੰਡ ਹੋਲਡ, ਔਰ then ਦੂਸਰੀ ਸਾਈਡ ਸਟ੍ਰੈਚ ਕੀਤਾ, ਦਸ ਸੈਕਿੰਡ ਹੋਲਡ, then ਛੋਟਾ ਜਿਹਾ ਗੇੜਾ ਕੱਢਿਆ, ਫਿਰ ਤੁਸੀਂ ਆਪਦੀ ਸੀਟ ਤੇ ਬੈਠ ਗਏ। ਔਰ ਤੁਸੀਂ ਜ਼ਿਆਦਾਤਰ ਜਦੋਂ ਵੀ ਬੈਠਣਾ, ਹਮੇਸ਼ਾ ਚੇਅਰ ਤੇ ਸਪੋਰਟ ਲੈ ਕੇ ਬਹਿਣਾ, ਵਿਦਆਊਟ ਸਪੋਰਟ ਨਹੀਂ ਬਹਿਣਾ। ਔਰ ਮੋਬਾਈਲ ਚਲਾਉਣ ਦੀ ਵਰਤੋਂ ਨੀਵੀਂ ਪਾ ਕੇ ਫੋਨ ਨਹੀਂ ਜ਼ਿਆਦਾ ਚਲਾਉਣਾ, ਫੋਨ ਹਮੇਸ਼ਾ ਇਦਾਂ ਚਲਾਉਣਾ। ਫੋਰ ਐਗਜ਼ਾਮਪਲ ਤੁਹਾਡੇ ਕੋਲ ਮੋਬਾਈਲ ਹੈ ਤਾਂ ਇਦਾਂ ਬੈਠ ਕੇ ਤੁਸੀਂ ਚਲਾ ਸਕਦੇ ਹੋ ਇਹ ਪੋਜੀਸ਼ਨ ਦੇ ਵਿੱਚ, ਕਿਤੇ ਵੀ ਨੀਵੀਂ ਪਾ ਕੇ ਨਹੀਂ। ਕੋਈ ਵੀ ਕੰਮ ਨੀਵੀਂ ਪਾ ਕੇ ਕਰਾਂਗੇ, ਨੈਕ ਹੰਪ ਜ਼ਿਆਦਾ ਬਣੇਗਾ। ਅਗਰ ਤੁਸੀਂ ਇਸ ਦੇ ਸਾਰੀਆਂ ਕਸਰਤਾਂ ਦੇ ਨਾਲ ਨਾਲ ਤਿੰਨ ਤੋਂ ਚਾਰ ਕਿਲੋਮੀਟਰ ਦੀ ਸੈਰ ਕਰਦੇ ਹੋ ਔਰ ਸਵੇਰੇ ਉੱਠ ਕੇ ਬਦਾਮ ਭਿਉਂ ਕੇ ਖਾਂਦੇ ਹੋ, ਨਾਲ ਅਖਰੋਟ ਖਾਂਦੇ ਹੋ ਔਰ ਸ਼ਾਮ ਨੂੰ ਸੌਣ ਵੇਲੇ ਦੁੱਧ ਪੀਂਦੇ ਹੋ, ਤੁਹਾਡੇ ਸਾਰੇ ਮਸਲਸ ਰਿਲੈਕਸ ਰਹਿਣਗੇ, ਨੈਕ ਹੰਪ ਤੋਂ ਛੇਤੀ ਛੁਟਕਾਰਾ ਪਾ ਲਓਗੇ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ। ਔਰ ਅਗਰ ਤੁਸੀਂ ਕੁਝ ਵੀ ਇਸ ਵੀਡੀਓ ਰਿਗਾਰਡਿੰਗ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਔਰ ਹਰ ਸ਼ੁੱਕਰਵਾਰ ਸ਼ਾਮ ਨੂੰ ਪੰਜ ਤੋਂ ਛੇ ਵਜੇ ਦੇ ਵਿੱਚ Instagram page S Hari Singh Sran physiotherapy page ਤੇ ਅਸੀਂ ਲਾਈਵ ਹੁੰਨੇ ਆ, ਉੱਥੇ ਤੁਸੀਂ ਆਪਦੇ ਸਵਾਲ ਜਵਾਬ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks. ਸਤਿ ਸ਼੍ਰੀ ਅਕਾਲ।